ਹਾਂਜੀ ਮਿੱਤਰੋ, ਅੱਜ ਦਿਖਾਉਂਦੇ ਹਾਂ ਨਜਾਇਜ਼ ਰੇਟਾਂ ਦੇ ਟਰੈਕਟਰ। ਇੱਕ ਟਰੈਕਟਰ ਦਿਖਾਵਾਂਗੇ ਬਹੁਤ ਵਧੀਆ ਰੇਟ ਦੇ ਵਿੱਚ ਤੇ ਕਰਾਵਾਂਗੇ ਸ਼ਰਮੇ ਨਾਲ ਗੱਲਬਾਤ, ਕੀ ਡਿਮਾਂਡ ਹੈ ਟਰੈਕਟਰ ਦੀ। ਇੱਕ ਟਰੈਕਟਰ ਹੀ ਦਿਖਾਉਣਾ, ਉਹ ਵੀ ਨਜਾਇਜ਼ ਰੇਟਾਂ ਤੇ। ਠੀਕ ਆ ਚਾਚਾ ਜੀ?
ਬਹੁਤ ਵਧੀਆ ਪੁੱਤ, ਠੀਕ ਠਾਕ?
ਹਾਂਜੀ।
ਹੋਰ ਵਧੀਆ?
ਹਾਂਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਸਾਰਿਆਂ ਨੂੰ। ਤੇ ਬਾਈ ਜੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਬੇਨਤੀ ਹੱਥ ਬੰਨ੍ਹ ਕੇ। ਮਿਹਨਤ ਬਹੁਤ ਕਰਦਾ, ਸਕੂਲੋਂ ਵੀ ਕਈ ਵਾਰ ਮਿਸ ਮਾਰ ਦਿੰਦਾ ਇਹ। ਤੇ ਬਾਈ ਮੈਂ ਚਾਚੇ ਦੀ ਵੀਡੀਓ ਬਣਾਉਣੀ ਹੈ।
ਠੀਕ।
ਬੇਨਤੀ ਹੈ ਜੀ ਹੱਥ ਬੰਨ੍ਹ ਕੇ, ਮੇਰਾ ਸਗਾ ਭਤੀਜਾ ਜੀ, ਵੱਡੇ ਭਾਈ ਦਾ ਮੁੰਡਾ, ਠੀਕ ਹੈ ਜੀ।
ਠੀਕ।
ਅੱਜ ਦਿਖਾ ਮੈਂ ਇੱਕੋ ਟਰੈਕਟਰ ਦਿਖਾਉਣਾ, ਫਾਰਮ 45, ਫਾਰਮਟਰੈਕ 45, ਠੀਕ ਹੈ ਜੀ ਗੱਲ।
40। ਠੀਕ ਹੈ।
ਮਾਡਲ ਹੈਗਾ 2023, RC 24 ਦੀ ਹੈ ਵੀਰੇ।
ਠੀਕ।
ਪਾਵਰ ਮੈਕਸ ਮਾਡਲ ਹੈ ਜੀ, F41, ਠੀਕ ਹੈ ਗੱਲ ਜੀ।
F41।
ਬਾਈ ਜੀ ਬੈਂਪਰ ਤੋਂ ਲੈ ਕੇ ਲੈਂਸਾਂ ਤੱਕ ਸਾਰਾ ਓਰੀਜਨਲ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਆ, ਠੀਕ ਹੈ ਗੱਲ ਵੀਰੇ।
ਠੀਕ ਹੈ। ਠੀਕ ਹੈ।
ਜੇ ਕਿਤੇ ਵੀ ਟਰੈਕਟਰ ਦੇ ਕਲਮ ਲੱਗੀ ਹੋਈ ਨਾ ਜਾਂ ਨਟ ਨੂੰ ਚਾਬੀ ਲੱਗੀ ਹੋਈ, ਦੇਣਦਾਰ ਆ ਬਾਈ।
ਠੀਕ।
ਆਹ ਚੀਜ਼ਾਂ ਤੇ ਮਾਰ ਬਾਈ, ਜਮਾ ਸ਼ੀਸ਼ੇ ਵਾ ਦੂਰੋਂ ਹੀ ਮਾਰ ਪੁੱਤ, ਸਾਰਾ ਹੀ ਦਿੱਤੇ ਇਹ, ਇੱਧਰ ਮਾਰ ਸਾਹਮਣੇ। ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ ਯਾਰ, ਮੈਂ ਕਿਹਾ ਟਰੈਕਟਰ ਹੀ ਨਵਾਂ ਪੁੱਤ, ਠੀਕ ਹੈ ਗੱਲ ਬਾਈ।
ਜਮਾ ਚਮਕੀ ਜਾਂਦਾ। ਠੀਕ।
ਤੈਨੂੰ ਮੈਂ ਵਿੱਚ ਉਰੇ ਲਿਆ ਕੈਮਰਾ ਯਾਰ, ਇੱਥੇ ਤਾਂ ਪੈਰ ਧਰਦੇ ਹੁੰਦੇ ਆ, ਇੱਥੇ ਤਾਂ ਪੈਰ ਧਰਦੇ ਹੁੰਦੇ ਆ, ਇਹ ਨਾ ਕਹਦੇ ਰੰਗ ਹੋਇਆ ਬਾਈ, ਓਰੀਜਨਲ ਆ, ਠੀਕ ਹੈ।
ਹਾਂ। ਠੀਕ। ਰੀਜਨਲ ਜਮਾ, ਇਹ ਤੋਂ ਰੰਗ ਪੇਂਟ ਨਹੀਂ ਹੋਇਆ।
ਇੱਧਰ ਵੀ ਲਿਆ ਪੁੱਤ, ਜ਼ਿੰਮੇਵਾਰੀ ਹੈ ਪੁੱਤ ਯਾਰ। ਇੱਥੇ ਮਾਰ, ਇੱਥੇ ਤਾਂ ਪੈਰ ਟਿਕਦੇ ਹੁੰਦੇ ਆ, ਦੇਖ, ਠੀਕ ਹੈ ਗੱਲ।
ਠੀਕ।
ਇਹਦੇ ਤੇ ਕਰ ਕਿਉਂ ਬਾਈ, ਹੁਣ ਦੇਖ ਲਓ ਕਿੰਨਾ ਕੁ ਚੱਲਿਆ ਹੋਊ ਇਹ।
ਠੀਕ।
ਇਹ ਚੱਲਿਆ ਜੀ, ਤੁਹਾਨੂੰ ਮੈਂ ਕੈਮਰੇ 'ਚ ਹੀ ਦਿਖਾਊਂ। ਉਰੇ ਲਿਆ ਪੁੱਤ, ਆਪਾਂ ਵਿੱਚੋਂ ਇੰਜਨ ਵੀ ਦਿਖਾ ਦਈਏ ਭਰਾਵਾਂ ਨੂੰ।
ਠੀਕ।
ਇਹ ਲਓ ਇੰਜਨ ਦੇਖੋ ਤਾਂ ਵਿੱਚੋਂ, ਨਾ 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 ਪੁੱਤ ਨਾ, ਸ਼ੁਕਰ ਹੁੰਦਾ ਇੱਥੇ, ਇੱਥੇ ਮਾਰ ਰਹਿਣਾ ਸ਼ੀਸ਼ੇ ਵਰਗਾ ਇੰਜਨ ਤੇ, ਠੀਕ ਹੈ ਨਾ।
ਇੰਜਨ ਚੈੱਕ ਕਰ ਲਓ। ਠੀਕ।
ਇੱਧਰ ਲਿਆ ਪੁੱਤ, ਇੱਥੇ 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 ਮਾਰ। ਆ ਪੱਠੀ ਹੁੰਦੀ ਹੈ, ਇਹ ਆ ਪੱਠੀ ਹੁੰਦੀ ਆ, ਪੱਠੀ ਤੋਂ ਵੀ ਰੰਗ ਮੱਚਿਆ ਬਈ ਇਹਦੇ। ਇਹਦਾ ਲਿਆ ਪੁੱਤ ਮਾਰ।
ਠੀਕ।
ਟਰੈਕਟਰ ਕੀ ਚੱਲਿਆ ਹੋਊ ਬਾਈ, ਭੱਠੀ ਤੇ ਵੀ ਨਹੀਂ ਰੰਗ ਮੱਚਿਆ ਰੀਜਨਲ,
ਠੀਕ।
ਠੀਕ ਹੈ ਗੱਲ। ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਜੇ ਕਿਸੇ ਨੇ ਨਵਾਂ ਲੈਣਾ ਨਾ ਬਾਈ ਆਹ ਲੈ ਜਾਓ।
ਠੀਕ।
ਰੇਟ ਅੱਜ ਇਹਦਾ ਇਹ ਜਿਹਾ ਬੋਲਾਂਗੇ ਜਿਹੜਾ ਕਿ ਇਸ ਰੇਟ ਦੇ ਵਿੱਚ ਸ਼ਾਇਦ ਹੀ ਮਿਲੇ।
ਠੀਕ ਹੈ। ਠੀਕ ਹੈ।
ਕਿਤੇ ਐਂ ਨਾ ਕਹਦੇ ਸ਼ਰਮਾ ਤੈਨੂੰ ਕਿੱਥੋਂ ਮਿਲ ਗਿਆ ਹੋਏ।
ਠੀਕ।
ਸੀਟ ਤੇ ਬੈਠ ਪੁੱਤ,
ਸੀਟ ਤੇ ਬੈਠ।
ਦੇਖ ਕੀ ਚੱਲਿਆ।
ਦੇ।
ਕਿੰਨਾ ਚੱਲਿਆ?
6798।
ਨਾ ਪੁੱਤ, 678 ਘੰਟੇ, 679 ਘੰਟੇ ਚੱਲਿਆ।
ਠੀਕ।
ਪੁਆਇੰਟ ਆ ਪੁੱਤ।
ਠੀਕ।
680 ਘੰਟੇ ਚੱਲਿਆ ਜੀ, ਐ ਸਮਝ ਲਓ।
ਠੀਕ।
ਆ ਜਾ ਥੱਲੇ, ਤੈਨੂੰ ਸਟਾਰਟ ਕਰਕੇ ਦਿਖਾਵਾਂ। ਲਓ ਜੀ, ਆਵਾਜ਼ ਸੁਣੋ ਪਹਿਲਾਂ ਤਾਂ ਇਹਦੀ।
ਸੈਲਫ ਸਟਾਰਟ ਹੈ, ਪਹਿਲਾ ਸੈਲਫ।
ਠੀਕ ਹੈ ਜੀ। ਜਮਾ ਨਵਾਂ ਟਰੈਕਟਰ ਆ ਵੀਰੇ। ਇੰਜਨ ਦੇ ਤੇਲ ਦੀ ਸਰਵਿਸ ਮੈਂ ਕਰਕੇ ਦੇਊਂਗਾ।
ਠੀਕ ਹੈ।
ਕਰਕੇ ਕੀ ਦਊਂਗਾ, ਮੈਂ ਕੱਲ ਨੂੰ ਕਰ ਦੂੰਗਾ।
ਠੀਕ।
ਤੇ ਸਰਵਿਸ ਕਰਦੇ ਦੀ ਮੈਂ ਵੀਡੀਓ ਬਣਾਉਂਗਾ, ਆਪਦੇ ਕੋਲੇ ਬਣਾ ਕੇ ਰੱਖੂੰਗਾ ਜੀ। ਸਰਬੋ ਦਾ ਤੇਲ ਪਾਉਂਗਾ।
ਸਰਬੋ ਦਾ।
ਕੋਈ ਦੇਸੀ ਨਹੀਂ ਪਾਉਂਦੇ ਬਈ, ਠੀਕ ਹੈ?
ਠੀਕ।
ਗੇਅਰ ਦਾ ਤੇਲ ਬਿਲਕੁਲ ਨਵਾਂ, ਉਰੇ ਲਿਆ। ਆਹ ਦੇਖੋ ਮਿੱਤਰੋ, ਦੇਖੋ, ਬਿਲਕੁਲ ਨਵਾਂ।
ਠੀਕ।
ਠੀਕ ਹੈ ਗੱਲ, ਪਿਛਲੇ ਹਿੱਸੇ ਦਾ ਵੀ ਤੇਲ ਇਦਾਂ ਹੀ ਹੈ ਜਿਵੇਂ ਇਹ ਆ।
ਠੀਕ।
ਬਿਲਕੁਲ ਨਵਾਂ।
ਨਵਾਂ।
ਠੀਕ ਹੈ, ਇੰਜਨ ਦਾ ਤੇਲ ਵੀ ਕੱਲ ਨੂੰ ਨਵਾਂ ਹੀ ਮਿਲੂਗਾ।
ਠੀਕ। ਹੁਣ ਪ੍ਰਾਈਸ ਦੀ ਗੱਲ ਕਰੀਏ।
ਬਾਈ ਜੀ, ਪੁਰਾਣਾ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜਾਊ। ਪੁਰਾਣਾ ਓਨੇ ਕੁ ਦਾ ਹੀ ਕੱਟਾਂਗੇ ਜਿੰਨੇ ਕੁ ਦਾ ਹੋਊਗਾ।
ਠੀਕ।
ਜੇ ਇਦਾਂ ਲੱਗਿਆ ਕਿ ਸ਼ਰਮੇ ਨੇ ਘੱਟ ਕੱਟ ਲਿਆ ਤੇ ਵੇਚ ਕੇ ਪੈਸੇ ਦੇ ਦੇ ਵੀਰੇ।
ਠੀਕ।
ਠੀਕ ਹੈ ਗੱਲ, 8 ਦਿਨ ਇਹ ਵੀ ਰੱਖ ਲਿਓ, ਉਹ ਵੀ ਰੱਖ ਲਿਓ ਤੇ ਵੇਚ ਕੇ ਪੈਸੇ ਦੇ ਦਿਓ।
ਠੀਕ।
ਪ੍ਰਾਈਜ਼ ਮੰਡੀ ਦੇ ਵਿੱਚ ਲਿਖਾਂਗੇ ਬਾਈ 6,15,000।
6,15,000।
ਪਰ ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਹਨਾ। ਟਰੈਕਟਰ ਦੇਵਾਂਗੇ ਬਾਈ ਇੱਕੋ ਰੇਟ, ਯੈਸ ਜਾਂ ਨੋ।
ਠੀਕ, ਯੈਸ ਜਾਂ ਨੋ।
ਯੈਸ ਜਾਂ ਨੋ। 5 ਲੱਖ ਤੇ 70,000।
5,70,000 ਦਾ।
70,000 ਦਾ ਟਰੈਕਟਰ ਦੇਵਾਂਗੇ। ਠੀਕ ਹੈ ਗੱਲ ਬਾਈ?
ਠੀਕ।
ਬਾਕੀ ਇਹ ਟਰੈਕਟਰ ਬਾਰੇ ਆਹ ਕੰਡੀਸ਼ਨ ਹੋਵੇ ਟਰੈਕਟਰ ਦੀ।
ਠੀਕ।
ਠੀਕ ਹੈ ਗੱਲ। ਪੰਜ ਸੱਤ ਵੀਡੀਓ ਦੇਖਿਓ, ਮੋਬਾਈਲ ਦੇ ਵਿੱਚ ਖੋਲ ਲਿਓ ਤੁਸੀਂ, ਫੇਸਬੁੱਕ ਦੇ ਵਿੱਚ ਮਾਰਕੀਟ ਹੁੰਦੀ ਆ, ਉਹਦੇ ਵਿੱਚ ਭਰ ਲਿਓ।
ਠੀਕ।
23 ਮਾਡਲ 24 ਦੀ ਆਰਸੀ ਦਾ ਟਰੈਕਟਰ ਕਿੰਨੇ ਦਾ?
ਠੀਕ।
ਠੀਕ ਹੈ, ਵੀਡੀਓ ਦੇਖਿਓ, ਚਾਰ ਭੈਣ ਭਾਈ ਮੰਡੀ ਦੇਖਿਓ। ਜੇ ਤਾਂ ਯਾਰ ਇਤੋਂ ਤੂੰ ਸਸਤਾ ਮਿਲ ਗਿਆ ਟਰੈਕਟਰ ਆਪਾਂ ਨੂੰ ਮਿਲੂਗਾ।
ਠੀਕ।
ਹੈ ਗੱਲ। ਤੇ ਮੇਰਾ ਮੋਬਾਈਲ ਨੰਬਰ 9478845145।
ਠੀਕ।
ਦੂਜਾ ਨੰਬਰ ਹੈਗਾ ਜੀ 88729 45145।
WhatsApp number. ਠੀਕ।
ਦੋਨੇ ਨੰਬਰਾਂ ਤੇ WhatsApp ਚੱਲਦਾ, ਦੋਨੇ ਨੰਬਰਾਂ ਤੇ ਕਾਲਿੰਗ।
ਠੀਕ ਹੈ।
ਠੀਕ ਹੈ ਜੀ ਗੱਲ। ਅੱਗੇ ਪਹਿਲਾਂ ਹੁੰਦਾ ਸੀ ਇੱਕ ਨੰਬਰ WhatsApp ਸੀ, ਇੱਕ ਕਾਲਿੰਗ। ਹੁਣ ਦੋਨੇ ਤੇ ਸਾਰਾ ਕੁਝ ਚੱਲਦਾ।
ਠੀਕ।
ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬੇਨਤੀ ਹੱਥ ਬੰਨ੍ਹ ਕੇ, ਥੋੜੀ ਸਪੋਰਟ ਜ਼ਰੂਰ।
ਠੀਕ।
ਠੀਕ ਹੈ ਗੱਲ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।